ਲੋਕ ਅਦਾਲਤ ਦਾ ਮਤਲਬ ਹੀ ਕਲੀਅਰ ਹੈ ਕਿ ਲੋਕਾਂ ਦੀ ਅਦਾਲਤ। ਹਰ ਤਰ੍ਹਾਂ ਦਾ ਕੰਪਾਊਂਡੇਬਲ ਕ੍ਰਿਮੀਨਲ ਕੇਸ ਅਤੇ ਹੋਰ ਜਿਸ ਤਰ੍ਹਾਂ ਰੈਂਟ ਦੇ ਕੇਸ ਹੈ, ਸਪੈਸੀਫਿਕ ਪਰਫੋਰਮੈਂਸ ਦੇ ਕੇਸ ਹੈ, ਹੋਰ ਕਿਸੇ ਵੀ ਕਿਸਮ ਦੇ ਦੀਵਾਨੀ ਮੁਕੱਦਮੇ, ਉਹਨਾਂ ਦਾ ਨਿਪਟਾਰਾ ਲੋਕ ਅਦਾਲਤ ਰਾਹੀਂ ਕੀਤਾ ਜਾ ਸਕਦਾ ਹੈ।
ਕੰਜ਼ਿਊਮਰ ਦੀ ਲੋਕ ਅਦਾਲਤ ਹੁੰਦੀ ਹੈ ਜੀ, ਇਹਦੇ ਵਿੱਚ ਕਿਸ ਤਰ੍ਹਾਂ ਦੇ ਕੇਸ ਤੁਸੀਂ ਲੈ ਸਕਦੇ ਹੈਗੇ?
ਕੁੱਲ ਮਿਲਾ ਕੇ ਜਦੋਂ ਬੱਚਾ ਇਸ ਦੁਨੀਆ ਦੇ ਵਿੱਚ ਜਨਮ ਲੈਂਦਾ, ਪਰਮਾਤਮਾ ਇਸ ਦੁਨੀਆ 'ਚ ਭੇਜਦਾ, ਉਹਦੇ ਬੈੱਡ ਦੇ ਉੱਤੇ ਜਨਮ ਲੈਣ ਤੋਂ ਲੈ ਕੇ ਉਸ ਦੇ ਆਖਰੀ ਸਾਹਾਂ ਤੱਕ, ਲੱਕੜ ਨਾਲ ਜਿਹਨਾਂ ਜਲਾਇਆ ਜਾਂਦਾ, ਉਦੋਂ ਤੱਕ ਜੋ ਵੀ ਚੀਜ਼ ਉਹ ਫੋਰ ਕੰਸੀਡਰੇਸ਼ਨ ਖਰੀਦਦਾ ਹੈ ਕਿਤੋਂ ਵੀ, ਤਾਂ ਉਹ ਕੰਜ਼ਿਊਮਰ ਦੀ ਡੈਫੀਨੇਸ਼ਨ 'ਚ ਆਉਂਦਾ ਹੈਗਾ।
ਕਿਆ ਜਿਹੜੇ ਬਿਲਡਰਾਂ ਤੋਂ ਪਰੇਸ਼ਾਨ ਲੋਕ ਹੈ, ਉਹ ਕੰਜ਼ਿਊਮਰ ਕੋਰਟ ਦਾ ਸਹਾਰਾ ਲੈ ਸਕਦੇ ਨੇ?
ਬਿਲਕੁਲ, ਬਿਲਕੁਲ ਲੈ ਸਕਦੇ ਨੇ।
ਤੇਰਾਂ ਦਸੰਬਰ ਨੂੰ ਨੈਸ਼ਨਲ ਲੋਕ ਅਦਾਲਤ ਲੱਗਣ ਜਾ ਰਹੀ ਹੈ। ਇਸ ਲੋਕ ਅਦਾਲਤ ਦੇ ਵਿੱਚ ਤੁਸੀਂ ਆਪਣੇ ਕੇਸ ਲਿਆ ਕੇ ਮੌਕੇ ਦੇ ਉੱਪਰ ਨਿਪਟਾਰਾ ਕਰ ਸਕਦੇ ਹੋ। ਖਾਸੀਅਤ ਇਹ ਗੱਲ ਹੁੰਦੀ ਹੈ ਇਸ ਲੋਕ ਅਦਾਲਤ ਦੀ, ਇ- ਇਸ ਲੋਕ ਅਦਾਲਤ ਦੇ ਵਿੱਚ ਜਿਹੜਾ ਕੋਈ ਫੈਸਲਾ ਹੁੰਦਾ ਹੈ, ਉਹਦੀ ਅੱਗੇ ਜਿਹੜੀ ਹੈਗੀ ਅਪੀਲ ਨਹੀਂ ਹੁੰਦੀ ਹੈ। ਤੇ ਇਸ ਪੂਰੇ ਅ, ਲੋਕ ਅਦਾਲਤ ਬਾਰੇ ਗੱਲ ਕਰਦੇ ਹਾਂ, ਇਸ ਵੇਲੇ ਸਾਡੇ ਨਾਲ ਜ਼ਿਲ੍ਹਾ ਕੰਜ਼ਿਊਮਰ ਕੋਰਟ ਦੇ ਪ੍ਰੈਜ਼ੀਡੈਂਟ ਐਸ ਕੇ ਅਗਰਵਾਲ ਜੀ ਸਾਡੇ ਨਾਲ ਮੌਜੂਦ ਨੇ, ਗੱਲ ਕਰਦੇ ਹਾਂ। ਸਰ, ਜਿਹੜੀ ਲੋਕ ਅਦਾਲਤ ਲੱਗਣ ਜਾ ਰਹੀ ਹੈ ਨੈਸ਼ਨਲ, ਇਸ ਦੇ ਵਿੱਚ ਕਿਸ ਤਰ੍ਹਾਂ ਦੇ ਕੇਸ ਜਿਹੜੇ ਹੈਗੇ ਅ, ਅ, ਲਿਆ ਸਕਦੇ ਨੇ, ਕਿਸ ਤਰ੍ਹਾਂ ਦਾ?
ਹਾਂ ਸਰਦਾਰ ਦਲਜੀਤ ਸਿੰਘ, ਸਭ ਤੋਂ ਪਹਿਲਾਂ ਮੈਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਲੋਕਾਂ ਦੇ ਵਿੱਚ ਇਹ ਚੇਤਨਾ ਪੈਦਾ ਕਰ ਰਹੇ ਹੋ, ਕਿਉਂਕਿ ਜਿੰਨਾ ਚਿਰ ਅਸੀਂ ਕਿਸੇ ਵੀ ਵਿਵਸਥਾ ਦਾ ਪ੍ਰਚਾਰ ਤੇ ਪ੍ਰਸਾਰ ਨਹੀਂ ਕਰਾਂਗੇ, ਉਹਨਾਂ ਦੀ ਪ੍ਰੋਪਰ ਗੱਲ ਲੋਕਾਂ ਤੱਕ ਨਹੀਂ ਪਹੁੰਚਾਵਾਂਗੇ, ਤਾਂ ਉਹਦੇ ਸਿੱਟੇ ਵਧੀਆ ਨਹੀਂ ਨਿਕਲਦੇ। ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਤੁਸੀਂ ਪੁੱਛਿਆ ਕਿ ਲੋਕ ਅਦਾਲਤ ਦੇ ਵਿੱਚ ਕਿਸ ਤਰ੍ਹਾਂ ਦੇ ਕੇਸ ਲਏ ਜਾ ਸਕਦੇ ਨੇ। ਜਿੱਥੋਂ ਤੱਕ ਤਾਂ ਸਿਵਲ ਕੋਰਟਾਂ ਦਾ, ਦੀਵਾਨੀ ਅ, ਅਦਾਲਤਾਂ ਦਾ ਅ, ਤਾਲੁਕ ਹੈ, ਉੱਥੇ ਤਾਂ ਹਰ ਤਰ੍ਹਾਂ ਦਾ ਕੰਪਾਊਂਡੇਬਲ ਕ੍ਰਿਮੀਨਲ ਕੇਸ ਅਤੇ ਹੋਰ ਜਿਸ ਤਰ੍ਹਾਂ ਰੈਂਟ ਦੇ ਕੇਸ ਹੈ, ਸਪੈਸੀਫਿਕ ਪਰਫੋਰਮੈਂਸ ਦੇ ਕੇਸ ਹੈ, ਹੋਰ ਕਿਸੇ ਵੀ ਕਿਸਮ ਦੇ ਦੀਵਾਨੀ ਮੁਕੱਦਮੇ, ਉਹਨਾਂ ਦਾ ਨਿਪਟਾਰਾ ਲੋਕ ਅਦਾਲਤ ਰਾਹੀਂ ਕੀਤਾ ਜਾ ਸਕਦਾ ਹੈ। ਇਹਦੀ ਪ੍ਰਕਿਰਿਆ ਇਹ ਹੁੰਦੀ ਹੈ ਵੀ ਤੁਸੀਂ ਲੋਕ ਅਦਾਲਤ ਦਾ ਮਤਲਬ ਹੀ ਕਲੀਅਰ ਹੈ ਕਿ ਲੋਕਾਂ ਦੀ ਅਦਾਲਤ। ਅਸੀਂ ਉਦੋਂ ਕਚਹਿਰੀ ਦੇ ਉੱਤੇ ਬੈਠ ਕੇ, ਮਤਲਬ ਡਾਇਸ ਦੇ ਉੱਪਰ ਲੋਕਾਂ ਦੇ ਦੀਆਂ ਗੱਲਾਂ ਨਹੀਂ ਸੁਣਦੇ, ਬਲਕਿ ਉਹਨਾਂ ਦੇ ਵਿੱਚ ਬੈਠ ਕੇ ਨੀਚੇ ਸਭ ਨਾਲ ਗੱਲਬਾਤ ਕਰਕੇ, ਉਹਨਾਂ ਦੀ ਅਸਲੀ ਗੱਲ ਕਢਾ ਕੇ ਅਤੇ ਉਹਨਾਂ ਨੂੰ ਅਸੀਂ ਲੋਕ ਅਦਾਲਤ 'ਚ ਫੈਸਲਾ ਕਰਦੇ ਹਾਂ। ਉਸ ਦਾ ਇਹ ਫਾਇਦਾ ਹੁੰਦਾ ਹੈ ਕਿ ਜਿਹੜਾ ਲੋਕ ਅਦਾਲਤ ਦਾ ਜਦੋਂ ਫੈਸਲਾ ਹੋ ਜਾਂਦਾ ਹੈ, ਤਾਂ ਫਿਰ ਲੋਕਾਂ ਦਾ ਫਾਸਲਾ ਖਤਮ ਹੋ ਜਾਂਦਾ ਹੈ। ਲੋਕ ਆਪਸ ਦੇ ਵਿੱਚ ਭਾਈਬੰਦੀ ਨਾਲ, ਪਿਆਰ ਨਾਲ ਗਲਵੱਕੜੀ ਪਾ ਕੇ ਜਾਂਦੇ ਨੇ ਅਤੇ ਉਹਨਾਂ ਦੀ ਜਿਹੜੀ ਕੁੜੱਤਣ ਹੈ, ਉਹਨਾਂ ਦਾ ਜਿਹੜਾ ਅਪੀਲ ਦਰ ਅਪੀਲ, ਕਚਹਿਰੀਆਂ ਦੀ ਖੱਜਲ ਖੁਆਰੀ, ਅੱਗੇ ਤੋਂ ਅੱਗੇ ਪੈਸੇ ਦਾ, ਐਨਰਜੀ ਦਾ, ਟਾਈਮ ਦਾ ਬਹੁਤ ਮਤਲਬ ਫਾਇਦਾ ਹੁੰਦਾ ਹੈ। ਇਸ ਕਰਕੇ ਲੋਕ ਅਦਾਲਤਾਂ ਦੇ ਵਿੱਚ ਲੋਕਾਂ ਨੂੰ ਆਉਣਾ ਚਾਹੀਦਾ ਹੈ।
ਜਿਹੜੀ ਕੰਜ਼ਿਊਮਰ ਦੀ ਲੋਕ ਅਦਾਲਤ ਹੁੰਦੀ ਹੈ ਜੀ, ਇਹਦੇ ਵਿੱਚ ਕਿਸ ਤਰ੍ਹਾਂ ਦੇ ਕੇਸ ਤੁਸੀਂ ਲੈ ਸਕਦੇ ਹੈਗੇ, ਜਿਹੜੇ ਕ- ਖਾਸ ਕਰਕੇ ਕੰਜ਼ਿਊਮਰ ਦੇ ਕੇਸ ਜਿਹੜੇ ਹੁੰਦੇ ਹੈਗੇ?
ਹਾਂ, ਇਹ ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ ਹੈ ਸਰਦਾਰ ਦਲਜੀਤ ਸਿੰਘ। ਕੰਜ਼ਿਊਮਰ ਕੋਰਟ ਦੇ ਵਿੱਚ ਜੋ ਵੀ ਕੰਜ਼ਿਊਮਰ ਫਾਲ ਕਰਦਾ ਹੈ, ਉਸਨੇ ਚਾਹੇ ਹੋਟਲ ਦੇ ਖਿਲਾਫ ਕੇਸ ਕੀਤਾ, ਚਾਹੇ ਡਾਕਟਰ ਦੇ ਖਿਲਾਫ ਕੇਸ ਕੀਤਾ, ਚਾਹੇ ਕਿਸੇ ਬਿਲਡਰ ਦੇ ਖਿਲਾਫ ਕੇਸ ਕੀਤਾ, ਚਾਹੇ ਇੰਸ਼ੋਰੈਂਸ ਕੰਪਨੀ ਦੇ ਖਿਲਾਫ ਕੇਸ ਕੀਤਾ। ਕੁੱਲ ਮਿਲਾ ਕੇ ਜਦੋਂ ਬੱਚਾ ਇਸ ਦੁਨੀਆ ਦੇ ਵਿੱਚ ਜਨਮ ਲੈਂਦਾ, ਪਰਮਾਤਮਾ ਇਸ ਦੁਨੀਆ 'ਚ ਭੇਜਦਾ, ਉਹਦੇ ਬੈੱਡ ਦੇ ਉੱਤੇ ਜਨਮ ਲੈਣ ਤੋਂ ਲੈ ਕੇ ਉਸਦੇ ਆਖਰੀ ਸਾਹਾਂ ਤੱਕ, ਲੱਕੜ ਨਾਲ ਜਿਹਨਾਂ ਜਲਾਇਆ ਜਾਂਦਾ, ਉਦੋਂ ਤੱਕ ਜੋ ਵੀ ਚੀਜ਼ ਉਹ ਫੋਰ ਕੰਸੀਡਰੇਸ਼ਨ ਖਰੀਦਦਾ ਹੈ ਕਿਤੋਂ ਵੀ, ਤਾਂ ਉਹ ਕੰਜ਼ਿਊਮਰ ਦੀ ਡੈਫੀਨੇਸ਼ਨ 'ਚ ਆਉਂਦਾ ਹੈਗਾ। ਇਹਦਾ ਬਹੁਤ ਬੜਾ ਵਿਸ਼ਾਲ ਮਤਲਬ ਜੁਰਿਸਡਿਕਸ਼ਨ ਹੈਗੀ ਹੈ ਅਤੇ ਇਹਦੇ ਵਿੱਚ ਕੋਈ ਵੀ ਕਿਸਮ ਦਾ ਕੇਸ ਆ ਸਕਦਾ। ਇਹਦੇ ਵਿੱਚ ਸਾਡੇ ਕੋਲ ਕ੍ਰਿਮੀਨਲ ਕੇਸ ਤਾਂ ਹੁੰਦੇ ਨਹੀਂ ਗੇ, ਇਹ ਤਾਂ ਕੰਜ਼ਿਊਮਰ ਦੇ ਕੇਸ ਹੁੰਦੇ ਨੇ। ਹੁਣ ਮੈਂ ਤੁਹਾਨੂੰ ਇੱਥੇ ਦੱਸ ਦੇਣਾ ਚਾਹਣਾ ਲੋਕਾਂ ਦੀ ਜਾਣਕਾਰੀ ਲਈ, ਕੰਜ਼ਿਊਮਰ ਅਤੇ ਕਸਟਮਰ 'ਚ ਕੀ ਫਰਕ ਹੁੰਦਾ। ਕੰਜ਼ਿਊਮਰ ਉਹ ਹੁੰਦਾ ਜਿਹੜਾ ਸਿਰਫ ਸਾਡੇ ਕੰਜ਼ਿਊਮਰ ਦੀ ਡੈਫੀਨੇਸ਼ਨ 'ਚ ਫਾਲ ਕਰਦਾ, ਜਿਹੜਾ ਪੈਸੇ ਦੇ ਕੇ ਕੋਈ ਚੀਜ਼ ਖਰੀਦਦਾ ਹੈ, ਠੀਕ ਹੈ ਨਾ, ਕਮਰਸ਼ੀਅਲ ਪਰਪਸ ਲਈ ਨਹੀਂ, ਜਿਹੜਾ ਆਪਣੀ ਵਰਤੋਂ ਲਈ। ਅਤੇ ਜਿਹੜਾ ਕਸਟਮਰ ਹੁੰਦਾ, ਕਸਟਮਰ ਤਾਂ ਕੋਈ ਕਿਸੇ ਦਾ ਵੀ ਹੋ ਸਕਦਾ, ਕੋਈ ਵੱਡੀ ਚੀਜ਼ ਦਾ ਵੀ ਹੋ ਸਕਦਾ, ਕਮਰਸ਼ੀਅਲ ਚੀਜ਼ ਦਾ ਵੀ ਹੋ ਸਕਦਾ, ਫਰੀ ਦਾ ਵੀ ਹੋ ਸਕਦਾ। ਇਸ ਕਰਕੇ ਜੇ ਕੋਈ ਚੀਜ਼ ਤੁਸੀਂ ਗਿਫਟ 'ਚ ਲੈਤੀ ਹੈ ਜਾਂ ਬਿਨਾਂ ਕੰਸੀਡਰੇਸ਼ਨ ਤੋਂ ਲੈਤੀ ਹੈ, ਉਹ 'ਚ ਕੰਜ਼ਿਊਮਰ ਨਹੀਂ ਆਉਂਦਾ। ਹੁਣ ਜਿਹੜਾ ਕੇਸ ਸਾਡੇ ਕੋਲ ਚੱਲਦਾ, ਉਹਦੇ ਵਿੱਚ ਆ ਕੇ ਸਾਨੂੰ ਦੋਏ ਧਿਰਾਂ ਦੱਸ ਸਕਦੇ ਨੇ, ਜਾਂ ਅਸੀਂ ਸੂਓ ਮੋਟੋ ਉਹਨਾਂ ਨੂੰ ਕਹਿ ਸਕਦੇ ਹਾਂ ਵੀ ਲੜਾਈ ਦਾ ਕੋਈ ਫਾਇਦਾ ਨਹੀਂ ਕੇਸਾਂ ਦੇ ਵਿੱਚ, ਤੁਸੀਂ ਆਪਸ ਵਿੱਚ ਇਕੱਠੇ ਬੈਠ ਕੇ ਆਪਸੀ ਸਮਝੌਤਾ ਕਰ ਲਓ। ਇਸ ਕਰਕੇ ਜਿਵੇਂ ਫਰਜ਼ ਕਰੋ ਕੋਈ ਬੰਦਾ ਹੋਟਲ 'ਚ ਗਿਆ, ਉਹਨੂੰ ਹੋਟਲ ਦੇ ਵਿੱਚ ਸਹੂਲਤਾਂ ਨਹੀਂ ਦਿੱਤੀਆਂ, ਜਾਂ ਉਹਨੇ ਉਸ ਮੁਤਾਬਕ ਟਰਮਜ਼ ਐਂਡ ਕੰਡੀਸ਼ਨ ਮੁਤਾਬਕ ਉਹਦਾ ਕੰਮ ਨਹੀਂ ਕੀਤਾ, ਉੱਥੇ ਗੰਦਗੀ ਸੀ ਜਾਂ ਹੋਰ ਸੀ, ਜਾਂ ਉਹ ਤੋਂ ਪੈਸੇ ਜ਼ਿਆਦਾ ਲੈ ਲਏ, ਤਾਂ ਉਹ ਸਾਡੇ ਕੋਲ ਕੇਸ ਪਾ ਦਿੰਦਾ।
ਜਿਸ ਤਰ੍ਹਾਂ ਅੱਜ ਕੱਲ੍ਹ Indigo ਦੀ ਫਲੈਟ ਜਿਹੜੀ ਹੈਗੀ, ਫਲੈਟ ਨਹੀਂ ਹੋਈ ਆ, ਕਾਫੀ ਯਾਤਰੀ ਪਰੇਸ਼ਾਨ ਹੋਇਆ, ਉਹ ਕੰਜ਼ਿਊਮਰ 'ਚ ਆ ਸਕਦਾ।
ਹਾਂ ਹਾਂਜੀ, ਬਿਲਕੁਲ ਆ ਸਕਦਾ। ਜਿਹੜਾ Indigo ਦਾ ਚੱਕਰ ਚੱਲ ਰਿਹਾ ਹੈ ਨਾ, ਉਹ ਬਿਲਕੁਲ ਕੰਜ਼ਿਊਮਰ ਕੰਪਨਸੇਸ਼ਨ ਲਈ ਵੀ ਆ ਸਕਦਾ, ਮੈਂਟਲ ਹਰਾਸਮੈਂਟ ਵੀ ਆ ਲਈ ਆ ਸਕਦਾ, ਆਪਣੇ ਜਿਹੜੇ ਪੈਸੇ ਦਿੱਤੇ ਨੇ ਉਹਦੀ ਰਿਕਵਰੀ ਲਈ ਵੀ ਆ ਸਕਦਾ। ਇਹ ਤੁਸੀਂ ਬਹੁਤ ਲੇਟੈਸਟ ਸਵਾਲ ਪੁੱਛਿਆ ਹੈ। ਇਹ ਬਿਲਕੁਲ ਕੰਜ਼ਿਊਮਰ 'ਚ ਜੋ ਸਾਡਾ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੋ ਹਜ਼ਾਰ ਉੱਨੀ ਹੈ, ਉਹਦੇ ਵਿੱਚ ਫਾਲ ਕਰਦਾ ਹੈ। ਹਾਂ।
ਸਰ, ਮੋਹਾਲੀ ਜ਼ਿਲ੍ਹੇ ਦੀ ਗੱਲ ਕਰੀਏ, ਮੋਹਾਲੀ ਜ਼ਿਲ੍ਹੇ ਦੇ ਵਿੱਚ ਕਾਫੀ ਬਿਲਡਰ ਆਉਂਦੇ ਨੇ, ਕਿਉਂਕਿ ਬਿਲਡਰਾਂ ਤੋਂ ਕਾਫੀ ਲੋਕ ਪਰੇਸ਼ਾਨ ਵੀ ਹੁੰਦੇ ਨੇ।
ਹਾਂਜੀ ਹਾਂਜੀ,
ਕਿਆ ਜਿਹੜੇ ਬਿਲਡਰਾਂ ਤੋਂ ਪਰੇਸ਼ਾਨ ਲੋਕ ਹੈ, ਉਹ ਕੰਜ਼ਿਊਮਰ ਕੋਰਟ ਦਾ ਸਹਾਰਾ ਲੈ ਸਕਦੇ ਨੇ?
ਬਿਲਕੁਲ ਬਿਲਕੁਲ ਲੈ ਸਕਦੇ ਨੇ, ਕਿਉਂਕਿ ਕਿਉਂਕਿ ਜੋ ਬੰਦਾ ਕਿਸੇ ਤੋਂ ਕੋਈ ਚੀਜ਼ ਖਰੀਦਦਾ ਹੈ, ਬਿਲਡਰ ਤੋਂ, ਕੋਈ ਪਲੋਟ ਹੈ ਜਾਂ ਫਲੈਟ ਹੈ ਜਾਂ ਕੋਈ ਕੰਸਟਰਕਸ਼ਨ ਪਰਪਜ਼ ਲਈ ਕੰਮ ਕਰਦਾ ਹੈ, ਤਾਂ ਉਹ ਉਹਨੂੰ ਸਰਵਿਸ ਪ੍ਰੋਵਾਈਡ ਕਰਦਾ ਬਿਲਡਰ, ਇਸ ਕਰਕੇ ਉਹ ਇਹਦੇ ਵਿੱਚ ਆਉਂਦਾ ਹੈਗਾ। ਜਦੋਂ ਸਾਡੇ ਕੋਲ, ਜਿਵੇਂ ਤੁਸੀਂ ਪੁੱਛਿਆ ਵੀ ਲੋਕ ਅਦਾਲਤਾਂ ਦਾ ਇਹਦੇ ਵਿੱਚ ਕੀ ਰੋਲ ਹੈ, ਫਰਜ਼ ਕਰੋ ਕਿਸੇ ਨੇ ਕਿਸੇ ਨੂੰ ਦਸ ਲੱਖ ਜਾਂ ਵੀਹ ਲੱਖ ਰੁਪਇਆ ਦੇ ਕੇ ਕੋਈ ਬੁੱਕ ਕਰਾ ਲਿਆ, ਉਹ ਕਿਸੇ ਵਜ੍ਹਾ ਕਰਕੇ ਉਹ ਡਿਵੈਲਪਮੈਂਟ ਉੱਥੇ ਨਹੀਂ ਹੁੰਦੀ, ਜਾਂ ਬਿਲਡਰ ਨਹੀਂ ਕਰਦਾ, ਹਰਾਸ ਕਰਦਾ, ਮੈਂਟਲ ਹਰਾਸਮੈਂਟ ਕਰਦਾ, ਜਾਂ ਉਹਨੂੰ ਕੰਸਟਰਕਸ਼ਨ ਕਰਕੇ ਨਹੀਂ ਦਿੰਦਾ, ਪਲੋਟ ਨਹੀਂ ਤਿਆਰ ਕਰਕੇ ਦਿੰਦਾ ਜਾਂ ਅਪਰੂਵਲ ਨਹੀਂ ਲੈਂਦਾ, ਤਾਂ ਉਹ ਸਾਡੇ ਕੋਲ ਕੇਸ ਪਾਉਂਦਾ। ਜਦੋਂ ਅਸੀਂ ਲੋਕ ਅਦਾਲਤ 'ਚ ਲੈਂਦੇ ਹਾਂ ਕੇਸ ਨੂੰ, ਤਾਂ ਉਹ ਲੋਕ ਅਦਾਲਤ ਵਿੱਚ ਦੋਨਾਂ ਨੂੰ ਕਹਿੰਦੇ ਵੀ ਜਿਵੇਂ ਫਰਜ਼ ਕਰੋ ਉਹ ਕਹਿੰਦਾ ਜੀ ਮੈਂ ਇਹਨਾਂ ਨੂੰ ਦਸ ਲੱਖ ਰੁਪਇਆ ਦਿੱਤਾ ਸੀ, ਦਸ ਸਾਲ ਹੋ ਗਏ, ਅੱਠ ਸਾਲ ਹੋ ਗਏ, ਮੈਨੂੰ ਵਿਆਜ ਸਮੇਤ ਵਾਪਸ ਕਰ ਦੇ। ਜੋ ਵਾਪਸ ਕਰ ਦਿੰਦਾ ਤਾਂ ਅਸੀਂ ਉੱਥੇ ਉਹਦਾ ਸਮਝੌਤਾ ਕਰ ਦਿੰਦੇ ਹਾਂ, ਉਹਦੀ ਅਪੀਲ ਨਹੀਂ ਜਾਂਦੀ, ਕਿਉਂਕਿ ਅਪੀਲ ਦੇ ਵਿੱਚ ਜੇ ਜਾਊਗਾ ਤਾਂ ਫਿਰ ਉਹ ਅੱਗੇ ਫਿਰ ਅਪੀਲ ਦਰ ਅਪੀਲ ਪੈਂਦੀ ਰਹਿੰਦੀ ਹੈ। ਇਸ ਕਰਕੇ ਲੋਕ ਅਦਾਲਤ ਇੱਕ ਐਸੀ ਮਤਲਬ ਚੀਜ਼ ਹੈ ਜਿਹਦੇ ਵਿੱਚ ਹਰ ਇੱਕ ਦਾ ਭਲਾ ਹੀ ਹੁੰਦਾ ਹੈ, ਹਰ ਇੱਕ ਦਾ ਕੋਈ ਨਾ ਕੋਈ ਕੁਛ ਨਾ ਕੁਛ ਲੈ ਕੇ ਹੀ ਜਾਂਦਾ ਹੈਗਾ। ਜਦੋਂ ਕਿ ਲਿਟੀਗੇਸ਼ਨ ਜਿਹੜੀ ਹੈ ਰੈਗੂਲਰ ਕੋਰਟ, ਜਦੋਂ ਅਸੀਂ ਫੈਸਲਾ ਕਰਦੇ ਹਾਂ ਉਦੋਂ ਫੈਸਲਾ ਤਾਂ ਹੋ ਜਾਂਦਾ ਹੈ, ਪਰ ਕਈ ਵਾਰੀ ਫਾਸਲਾ ਵੱਜ ਜਾਂਦਾ ਹੈ। ਉਸ ਤੋਂ ਬਾਅਦ ਫਿਰ ਅਪੀਲ ਹੁੰਦੀ ਹੈ, ਫਿਰ ਉਹਦੀ ਉਹ ਐਕਸੀਕਿਊਸ਼ਨ ਪਾਉਣੀ ਪੈਂਦੀ ਹੈ, ਫਿਰ ਉਹਦੇ ਵਿੱਚ ਟਾਈਮ ਲੱਗਦਾ ਹੈ। ਇਸ ਕਰਕੇ ਸਾਡੀ ਪੁਰਜ਼ੋਰ ਅਪੀਲ ਹੈ, ਗੁਜ਼ਾਰਿਸ਼ ਵੀ ਹੈ, ਸਿਫਾਰਿਸ਼ ਵੀ ਹੈ ਲੋਕਾਂ ਨੂੰ ਕਿ ਜ਼ਿਆਦਾ ਤੋਂ ਜ਼ਿਆਦਾ ਭਾਈਬੰਦੀ ਨਾਲ ਆਪਸੀ ਸਮਝੌਤੇ ਰਾਹੀਂ ਲੋਕ ਅਦਾਲਤਾਂ ਦੇ ਵਿੱਚ ਫੈਸਲੇ ਕਰਾਉਣ। ਹੁੰਮ ਹੁਮਾ ਕੇ ਲੋਕ ਤੇਰ੍ਹਾਂ ਦਸੰਬਰ ਨੂੰ ਸਾਡੀ ਲੋਕ ਅਦਾਲਤ ਵਿੱਚ ਆਉਣ, ਕੰਜ਼ਿਊਮਰ ਕੇਸਾਂ ਦਾ ਨਿਪਟਾਰਾ ਕਰਾਉਣ, ਤਾਂ ਕਿ ਜੇਕਰ ਲੋਕਾਂ ਨੂੰ ਜਲਦੀ ਇਨਸਾਫ ਮਿਲੇਗਾ। ਲੋਕਾਂ ਦਾ ਵੀ ਸਹਿਯੋਗ ਚਾਹੀਦਾ, ਵਕੀਲ ਸਾਹਿਬਾਨ ਦਾ ਵੀ ਸਹਿਯੋਗ ਚਾਹੀਦਾ, ਜੱਜਾਂ ਨੂੰ ਵੀ ਚਾਹੀਦਾ, ਸਾਡੇ ਮੈਂਬਰਸ ਨੂੰ ਵੀ ਚਾਹੀਦਾ ਵੀ ਵੱਧ ਚੜ੍ਹ ਕੇ ਲੋਕਾਂ ਦੇ ਭਲੇ ਦਾ ਕੰਮ ਕਰਨ, ਤਾਂ ਕਿ ਲੋਕ ਕਚਹਿਰੀਆਂ ਚੋਂ ਨਿਕਲ ਕੇ ਆਪਣੇ ਘਰ ਦਾ, ਸਮਾਜ ਦਾ, ਦੇਸ਼ ਦਾ ਭਲਾ ਕਰਨ। ਨਹੀਂ ਤਾਂ ਗੱਲ ਇਹ ਹੈ ਜੀ, ਸਾਰਾ ਦਿਨ ਲਿਟੀਗੇਸ਼ਨ ਹੈ ਜਿਹੜੀ ਉਹ ਕੁੜੱਤਣ ਵੀ ਪੈਦਾ ਕਰਦੀ ਹੈ ਆਪਸ ਦੇ ਵਿੱਚ ਲੋਕ ਕਚਹਿਰੀਆਂ 'ਚ। ਜਿਹੜੇ ਦੇਸ਼ ਵਿੱਚ ਲੋਕ ਕਚਹਿਰੀਆਂ ਅਤੇ ਹਸਪਤਾਲ ਦੇ ਵਿੱਚ ਜ਼ਿਆਦਾ ਭੀੜ ਮਿਲੇਗੀ ਜਦੋਂ ਸਾਨੂੰ, ਤਾਂ ਸਮਝਿਆ ਉਹ ਦੇਸ਼ ਬਿਮਾਰ ਹੈ, ਉਦਾਸ ਹੈ।
ਸਰ, ਮੋਹਾਲੀ ਜ਼ਿਲ੍ਹੇ ਵਿੱਚ ਕਿਸ ਤਰ੍ਹਾਂ ਦੇ ਕੇਸ ਜਿਹੜੇ ਜ਼ਿਆਦਾ ਆਉਂਦੇ ਹੈਗੇ, ਇਸ ਗੱਲ ਕਰੀਏ?
ਮੋਹਾਲੀ ਜ਼ਿਲ੍ਹਾ ਦੇਖੋ ਜੀ ਬੜਾ ਅਹਿਮ ਜ਼ਿਲ੍ਹਾ ਹੈ। ਇੱਥੇ ਹਰ ਤਰ੍ਹਾਂ ਦੇ ਕੇਸ ਆਉਂਦੇ ਨੇ। ਇੱਥੇ ਇੰਸ਼ੋਰੈਂਸ ਦੇ ਕੇਸ ਵੀ ਬਹੁਤ ਆਉਂਦੇ ਨੇ, ਇੱਥੇ ਜਿਹੜੇ ਹਸਪੀਟਲ ਦੇ ਅਗੇਂਸਟ ਵੀ ਕੇਸ ਬਹੁਤ ਆਉਂਦੇ ਨੇ, ਬਿਲਡਰਾਂ ਦੇ ਅਗੇਂਸਟ ਵੀ ਕੇਸ ਬਹੁਤ ਆਉਂਦੇ ਨੇ। ਬਾਕੀ ਖਾਸ ਕਰਕੇ ਅਸੀਂ ਨੋਟਿਸ ਕੀਤਾ ਹੈ, ਜਦੋਂ ਕੋਈ ਕਿਸੇ ਰੈਸਟੋਰੈਂਟ 'ਚ ਜਾਂਦਾ ਨਾ ਕੋਈ ਬੰਦਾ, ਤਾਂ ਉਹਦੇ ਵਿੱਚੋਂ ਸਰਵਿਸ ਚਾਰਜਸ ਲੈ ਲੈਂਦੇ ਆ ਜਿਹੜੇ ਕਿ ਪਰਮਿਸੀਬਲ ਨਹੀਂ ਹੈਗੇ। ਉਹ ਫਿਰ ਸਾਡੇ ਕੋਲ ਬਹੁਤ ਕੇਸ ਆ ਰਹੇ ਨੇਗੇ। ਜਿਵੇਂ ਫਰਜ਼ ਕਰੋ ਕੋਈ ਦੁਕਾਨ 'ਤੇ ਗਿਆ, ਉਹਨੇ ਕੈਰੀ ਬੈਗ ਦੇ ਪੈਸੇ ਚਾਰਜ ਕਰ ਲਏ, ਬੰਦੇ ਨੇ ਵੀਹ ਹਜ਼ਾਰ ਦਾ ਸਮਾਨ ਲੈਤਾ ਅਤੇ ਤੁਸੀਂ ਚੱਕ ਕੇ ਦੋ ਸੌ ਤਿੰਨ ਸੌ ਰੁਪਏ ਦਾ ਉਹਨੂੰ ਲਿਫਾਫਾ ਦੇ ਤਾ। ਆਫਟਰ ਆਲ ਤੁਹਾਡਾ ਉਹ ਬਿਜ਼ਨਸ ਪ੍ਰਮੋਟ ਕਰ ਰਿਹਾ ਤਾਂ ਉੱਥੋਂ ਸਮਾਨ ਖਰੀਦ ਰਿਹਾ। ਇੰਨੀ ਕੁ ਤਾਂ ਚਾਹੀਦੀ ਹੈ ਵੀ ਜਿਵੇਂ ਪੁਰਾਣੇ ਜ਼ਮਾਨੇ 'ਚ ਆਪਣੇ ਪਿੰਡਾਂ 'ਚ ਨਾ ਬੰਦੇ ਨੂੰ ਜਦੋਂ ਕੋਈ ਬੱਚਾ ਸਮਾਨ ਲੈਣ ਜਾਂਦਾ ਸੀ, ਉਹਨੂੰ ਰੁੰਗਾ ਦੇ ਦਿੰਦੇ ਸੀ। ਇੱਕ ਲਿਫਾਫਾ ਤਾਂ ਰੁੰਗੇ ਵਰਗਾ ਹੈ ਅਤੇ ਉਹਦੇ ਵੀ ਪੈਸੇ ਤੁਸੀਂ ਚਾਰਜ ਕਰ ਰਹੇ ਹੋ। ਉਹ ਥੋੜ੍ਹਾ ਸਾਡੇ ਕੰਜ਼ਿਊਮਰ ਐਕਟ ਦੇ ਵਿੱਚ ਆਉਂਦਾ ਹੈ ਅਤੇ ਫਿਰ ਅਸੀਂ ਉਹਨੂੰ ਪੈਨਲਟੀ ਪਾਉਂਦੇ ਹਾਂ। ਇਸ ਤਰ੍ਹਾਂ ਹੀ ਸਰਵਿਸ ਚਾਰਜ ਲੈ ਲਏ ਵੀ ਜਦੋਂ ਤੁਹਾਡੇ ਹੋਟਲ 'ਚ, ਤੁਹਾਡੇ ਰੈਸਟੋਰੈਂਟ 'ਚ ਬਹਿ ਕੇ ਕੋਈ ਖਾਣਾ ਖਾ ਰਿਹਾ, ਤੁਹਾਨੂੰ ਪੈਸੇ ਦੇ ਰਿਹਾ, ਤੁਸੀਂ ਉਹਦੇ ਸਰਵਿਸ ਚਾਰਜਸ ਵੀ ਲਾ ਰਹੇ ਹੋ। ਸਰਵਿਸ ਤਾਂ ਤੁਸੀਂ ਕਰਨੀ ਕਰਨੀ ਹੈ, ਰੋਟੀ ਦੇ ਪੈਸੇ ਲੈਣੇ, ਸਰਵਿਸ ਦੇ ਨਹੀਂ ਤੁਸੀਂ ਲੈ ਸਕਦੇ। ਹਾਂਜੀ।
ਸਰ, ਲੋਕ ਅਦਾਲਤ ਦੀ ਖਾਸੀਅਤ ਕੀ ਹੈ? ਕਿਉਂਕਿ ਜਿਹੜੀਆਂ ਦੂਜੀਆਂ ਅਦਾਲਤਾਂ ਹੈਗੀਆਂ ਅਤੇ ਦੂਜੀਆਂ ਅਦਾਲਤਾਂ ਤੋਂ ਅਲੱਗ ਕਿਉਂ ਹੈ ਲੋਕ ਅਦਾਲਤ?
ਇਹ ਲੋਕ ਅਦਾਲਤ ਇਸ ਕਰਕੇ ਅਲੱਗ ਹੈ ਜੀ ਵੀ ਜਿਵੇਂ ਇੱਕ ਬਿਮਾਰੀ ਦਾ ਨਾ ਪਰਮਾਨੈਂਟ ਕਿਉਰ ਹੋ ਜਾਂਦਾ ਹੈ। ਜਿਵੇਂ ਇੱਕ ਬਿਮਾਰੀ ਹੈ, ਆਪਾਂ ਠੀਕ ਕਰਤੀ, ਦੁਬਾਰੇ ਰੈਕਰੈਂਸ ਹੋ ਜਾਂਦੀ ਹੈ। ਦੂਸਰੀਆਂ ਅਦਾਲਤਾਂ 'ਚ ਸਾਡੇ ਜਿਹੜੀ ਰੈਗੂਲਰ ਕੋਰਟਾਂ ਨੇ ਨਾ, ਉਹਦੇ ਵਿੱਚ ਅਸੀਂ ਫੈਸਲਾ ਜਿਵੇਂ ਮੈਂ ਤੁਹਾਨੂੰ ਦੱਸਿਆ ਕਰਤਾ, ਫਿਰ ਉਹਦੀ ਅਪੀਲ, ਅਪੀਲ ਦੀ ਅਪੀਲ, ਅਪੀਲ ਦੀ ਅਪੀਲ, ਫਿਰ ਕਈ ਵਾਰੀ ਰਿਮਾਂਡ ਹੋ ਜਾਂਦਾ ਕੇਸ ਅਤੇ ਲੋਕ ਮਤਲਬ ਕਚਹਿਰੀਆਂ ਤੋਂ ਤੰਗ ਆ ਕੇ ਕਈ ਦਫਾ ਡਿਪਰੈਸ਼ਨ 'ਚ ਆ ਜਾਂਦੇ ਆ, ਤੰਗ ਹੁੰਦੇ ਆ। ਜਿੰਨਾ ਫਾਇਦਾ ਹੋਣਾ ਹੁੰਦਾ ਉਦੋਂ ਵੱਧ ਨੁਕਸਾਨ ਲਿਟੀਗੇਸ਼ਨ 'ਚ ਹੁੰਦਾ, ਜਿਵੇਂ ਬਿਮਾਰੀ ਦਾ ਹੁੰਦਾ। ਇਸ ਕਰਕੇ ਲੋਕ ਅਦਾਲਤ ਦਾ ਕੋਈ ਨੁਕਸਾਨ ਤਾਂ ਹੈ ਹੀ ਨਹੀਂ, ਫਾਇਦੇ ਹੀ ਫਾਇਦੇ ਨੇ। ਕਿਉਂਕਿ ਅੱਜ ਤੁਹਾਨੂੰ ਲੱਗਦਾ ਵੀ ਦੋ ਪੈਸੇ ਘੱਟ ਮਿਲ ਗਏ, ਚਲੋ ਫੋਰ ਐਗਜ਼ਾਮਪਲ ਲੜ ਕੇ ਲੜ ਕੇ।
ਕੇਸ ਨੂੰ ਪੈਸੇ ਦਸ ਰੁਪਏ ਲੈਣ ਦੀ ਬਜਾਏ ਜੇ ਤੁਸੀਂ ਅੱਜ ਅੱਠ ਰੁਪਏ ਲੈ ਲਓਗੇ, ਉਹ ਤੁਹਾਡਾ ਫਾਇਦਾ ਹੈ, ਤੁਹਾਡਾ ਟਾਈਮ, ਮਨੀ, ਐਨਰਜੀ, ਟੈਨਸ਼ਨ। ਇਸ ਕਰਕੇ ਸਾਡੀ ਪੁਰਜ਼ੋਰ ਅਪੀਲ ਹੈ ਲੋਕਾਂ ਨੂੰ ਤੁਹਾਡੇ ਇਸ ਮਹਾਨ ਚੈਨਲ ਦੇ ਜ਼ਰੀਏ, ਤੁਹਾਡੇ ਜ਼ਰੀਏ, ਕਿ ਤੁਸੀਂ ਲਿਟੀਗੇਸ਼ਨ ਚੋਂ ਨਿਕਲੋ, ਬਿਮਾਰੀਆਂ ਚੋਂ ਨਿਕਲੋ ਅਤੇ ਆਪਸ ਵਿੱਚ ਗਲਵੱਕੜੀ ਪਾ ਕੇ ਸਮਝੌਤੇ ਰਾਹੀਂ ਸ ਕਰੋ, ਤਾਂ ਕਿ ਸਾਡੇ ਜਿਹੜਾ ਕੋਰਟਾਂ ਦਾ ਬਰਡਨ ਹੈ ਉਹ ਵੀ ਘਟੇ, ਲੋਕਾਂ ਦਾ ਬਰਡਨ ਵੀ ਘਟੇ ਅਤੇ ਲੋਕਾਂ ਨੂੰ ਰਿਲੀਫ ਵੀ ਮਿਲੇ।
ਸਰ, ਲੋਕ ਜਿਹੜੇ ਆ ਕਈ ਅਦਾਲਤਾਂ ਤੋਂ ਵੀ ਦੁਖੀ ਆ, ਚੱਕਰ ਤੇ ਚੱਕਰ, ਡੇਟਾਂ ਦੇ ਡੇਟਾਂ ਪੈਂਦੀਆਂ ਹੈਗੀਆਂ, ਇਹ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਤੁਸੀਂ ਸਾਥ ਦਲਜੀਤ ਸਿੰਘ ਬਿਲਕੁਲ ਠੀਕ ਹੈ, ਬਹੁਤ ਵਾਜਬ ਕੁਐਸਚਨ ਹੈ ਤੁਹਾਡਾ। ਇਹਦੇ ਬਾਰੇ ਮੈਂ ਤੁਹਾਨੂੰ ਸਿਰਫ ਇਹੀ ਕਹਿਣਾ ਚਾਹਾਂਗਾ ਕਿ ਇੱਕ ਤੁਹਾਨੂੰ ਉਦਾਹਰਨ ਰਾਹੀਂ ਇਹ ਦੱਸ ਸਕਦਾ ਵੀ ਜਿਵੇਂ ਇੱਕ ਆਪਣਾ ਹੌਸਪੀਟਲ ਹੈ, ਉਹ ਸੌ ਬੈੱਡ ਦਾ ਹੌਸਪੀਟਲ ਹੈ, ਉੱਥੇ ਫਰਜ਼ ਕਰੋ ਐਮਰਜੈਂਸੀ ਦੇ ਵਿੱਚ ਤਿੰਨ ਸੌ ਬੰਦਾ ਆ ਗਿਆ ਅਤੇ ਅਸੀਂ ਉਹਨੂੰ ਸੌ ਬੰਦੇ ਨੂੰ ਹੀ ਡੀਲ ਕਰ ਸਕਦੇ ਹਾਂ ਨਾ। ਵੱਧ ਤੋਂ ਵੱਧ ਐਕਸਟਰਾ ਬੈੱਡ ਵੀ ਲਾਵਾਂਗੇ ਤਾਂ ਦੋ ਸੌ ਨੂੰ ਕਰ ਸਕਦੇ ਹਾਂ, ਤਿੰਨ ਸੌ ਨੂੰ ਤਾਂ ਨਹੀਂ ਨਾ ਕਰ ਸਕਦੇ, ਤਾਂ ਸੌ ਨੇ ਤਾਂ ਨਿਰਾਸ਼ ਹੋਣਾ ਹੀ ਹੈ। ਇਹਦੇ ਵਿੱਚ ਇੱਕ ਧਿਰ ਦਾ ਇਕੱਲੀ ਦਾ ਕਸੂਰ ਨਹੀਂ, ਇਹਦੇ ਵਿੱਚ ਸਾਰੇ ਸਿਸਟਮ ਦੇ ਵਿੱਚ ਵੀ ਇਨਫਰਾਸਟਰਕਚਰ ਦੀ ਵੀ ਲੋੜ ਹੈ, ਹੋਰ ਸਟਾਫ ਦੀ ਵੀ ਲੋੜ ਹੈ, ਹੋਰ ਜੱਜ ਦੀ ਵੀ ਲੋੜ ਹੈ, ਹੋਰ ਸਾਨੂੰ ਸਿਸਟਮ ਇੰਪਰੂਵ ਕਰਨ ਦੀ ਵੀ ਲੋੜ ਹੈ, ਟੈਕਨੋਲੋਜੀ ਵੀ ਵਧਾਉਣ ਦੀ ਲੋੜ ਹੈ। ਇਸ ਕਰਕੇ ਜਿਹੜੇ ਸਾਡੇ ਮਾਈਂਡ ਸੈੱਟ ਨੇ, ਅਗਰ ਅਸੀਂ ਉਹਨਾਂ ਨੂੰ ਮਾਈਂਡ ਸੈੱਟ ਨੂੰ ਸਹੀ ਸੈੱਟ ਕਰਕੇ ਲੋਕਾਂ ਦਾ ਦਿਲੋਂ ਤਨੋਂ ਮਨੋਂ ਜ਼ਮੀਰ ਨੂੰ ਜਗਾ ਕੇ ਜਗਦੀ ਆ ਉਸ ਨਾਲ ਕੰਮ ਕਰੀਏ, ਤਾਂ ਮੈਨੂੰ ਲੱਗਦਾ ਉਹ ਦਿਨ ਦੂਰ ਨਹੀਂ ਜਦੋਂ ਸਾਡਾ ਜਿਹੜਾ ਤੁਹਾਡਾ ਇਹ ਕੁਐਸਚਨ ਹੈ ਕਿ ਡਿਲੇ ਬਹੁਤ ਹੋ ਰਹੀ ਹੈ, ਤਰੀਕ 'ਤੇ ਤਰੀਕ ਪੈ ਰਹੀ ਹੈ, ਧੱਕਮ ਧੱਕੀ ਹੋ ਰਹੇ ਨੇ, ਇਹ ਵੀ ਅਸੀਂ ਕੋਸ਼ਿਸ਼ ਕਰਾਂਗੇ, ਉਸ ਪਰਮਪਿਤਾ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ ਕਿ ਉਹ ਵੀ ਦਿਨ ਆਉਣ ਜਦੋਂ ਕਿ ਜਿਹੜੇ ਕੇਸ ਸਾਲਾਂ 'ਚ ਹੁੰਦੇ ਨੇ ਮਹੀਨਿਆਂ 'ਚ ਹੋਣ, ਜਿਹੜੇ ਮਹੀਨਿਆਂ 'ਚ ਹੁੰਦੇ ਨੇ ਉਹ ਘੰਟਿਆਂ 'ਚ ਹੋਣ, ਜਿਹੜੇ ਘੰਟਿਆਂ 'ਚ ਹੁੰਦੇ ਨੇ ਉਹ ਮਿੰਟਾਂ 'ਚ ਹੋਣ, ਉਹ ਵੀ ਟਾਈਮ ਆ ਜਾਏਗਾ। ਅਤੇ ਇਸ ਦੇ ਵਿੱਚ ਵ ਜੱਜਾਂ ਨੂੰ, ਵਕੀਲਾਂ ਨੂੰ, ਤੁਹਾਡੇ ਵਰਗੇ ਜਾਗਰੂਕ ਪੱਤਰਕਾਰਾਂ ਨੂੰ, ਪ੍ਰੋਫੈਸਰਾਂ ਨੂੰ, ਯੂਨੀਵਰਸਿਟੀਆਂ ਦੇ ਵਿੱਚ ਇੱਕ ਸਲੋਗਨ ਬਣ ਜਾਣਾ ਚਾਹੀਦਾ ਕਿ ਅਸੀਂ ਲੋਕ ਅਦਾਲਤਾਂ ਰਾਹੀਂ ਵੱਧ ਤੋਂ ਵੱਧ ਫੈਸਲੇ ਕਰਵਾਈਏ ਅਤੇ ਅਨਨਸੈਸਰੀ ਲਿਟੀਗੇਸ਼ਨ, ਇਹ ਮੈਂ ਤੁਹਾਨੂੰ ਕਹਿਣਾ ਚਾਹੂੰਗਾ, ਅਨਨਸੈਸਰੀ ਲਿਟੀਗੇਸ਼ਨ ਹੈ ਜਿਹੜੀ ਉਹ ਵੀ ਬਹੁਤ ਮਾੜੀ ਹੈ। ਅਨਨਸੈਸਰੀ ਲਿਟੀਗੇਸ਼ਨ ਉਹ ਹੁੰਦੀ ਹੈ ਜਿਹੜੀ ਬਿਨਾਂ ਮਤਲਬ ਤੋਂ ਕੀਤੀ ਜਾਂਦੀ ਹੈ, ਉਹ ਦੂਸਰੇ ਚੰਗੇ ਕੇਸਾਂ ਨੂੰ ਵੀ ਚੋਕ ਕਰ ਦਿੰਦੀ ਹੈ। ਇਸ ਕਰਕੇ ਤੁਹਾਡੇ ਚੈਨਲ ਤੋਂ ਮੈਂ ਇਹ ਕਹਿਣਾ ਚਾਹੁੰਦਾ ਵੀ ਲੋਕ ਜੈਨੂਅਨ ਕੇਸਾਂ ਦੇ ਵਿੱਚ ਹੀ ਆਉਣ ਅਤੇ ਜਿਹੜੇ ਫਾਲਤੂ ਕੇਸ ਨੇ ਉਹਨਾਂ 'ਤੇ ਆਪਣਾ ਸਮਾਂ ਨਾ ਗਵਾਉਣ। ਇਸੇ ਤਰ੍ਹਾਂ ਹੀ ਜਿਵੇਂ ਤੁਸੀਂ ਪੱਤਰਕਾਰ ਹੋ, ਪ੍ਰੋਫੈਸਰ ਹੈ, ਵਕੀਲ ਹੈ, ਜੱਜ ਹੈ, ਸਾਡਾ ਸਟਾਫ ਹੈ, ਇਹ ਸਾਰੇ ਮਿਲ ਕੇ ਹੰਭਲਾ ਮਾਰਨ। ਜਿਸ ਤਰ੍ਹਾਂ ਆਪਣੇ ਆਪਣੀ ਹੁਣ ਦੀਵਾਲੀ ਗਈ ਹੈ ਨਿਕਲ ਕੇ, ਇੱਕ ਅਗਰ ਦੀਪਕ ਜਲਾਵਾਂਗੇ ਤਾਂ ਥੋੜ੍ਹੀ ਜਗ੍ਹਾ ਰੌਸ਼ਨੀ ਕਰੂਗਾ, ਪਰ ਜੇ ਆਪਾਂ ਦੀਵਿਆਂ ਦੀ ਡਾਰ ਲਾ ਦਾਂਗੇ ਤਾਂ ਉਹ ਇੱਕ ਚਾਨਣ ਦਾ ਦਰਿਆ ਬਣ ਜਾਂਦਾ, ਇੱਕ ਦੀਵਾਲੀ ਬਣ ਜਾਂਦੀ ਹੈ। ਇਸ ਕਰਕੇ ਅਸੀਂ ਉਹ ਦੀਵਾਲੀ ਦੀ ਉਡੀਕ ਕਰ ਰਹੇ ਹਾਂ।
ਇੱਕ ਲਾਸਟ ਕੁਐਸਚਨ ਫਿਰ ਮੈਂ ਆਵਾਂਗਾ, ਜਿਵੇਂ ਆ ਚੱਲ ਰਿਹਾ Indigo ਦਾ ਇਸ਼ੂ ਚੱਲ ਰਿਹਾ ਹੈਗਾ, Indigo ਕਿੰਨੀ ਦੇਰ ਦੇ ਵਿੱਚ ਜਿਹੜਾ ਹੈਗਾ ਕੰਜ਼ਿਊਮਰ ਤੁਹਾਡੇ ਕੋਲ ਆ ਸਕਦਾ? ਕਿਉਂਕਿ Indigo ਦਾ ਇਸ਼ੂ, ਕਾਫੀ ਯਾਤਰੀ ਤੁਹਾਨੂੰ ਪਤਾ ਕਿੰਨੇ ਪਰੇਸ਼ਾਨ ਹੋਏ ਹੈਗੇ, ਕਈਆਂ ਦੀਆਂ ਫਲਾਈਟਾਂ ਕੈਂਸਲ ਹੋਈਆਂ, ਕਈਆਂ ਨੇ ਅੱਗੇ ਜਾਣਾ ਸੀਗਾ, ਕਈ ਕਈਆਂ ਦਾ ਨੁਕਸਾਨ ਹੋਇਆ ਹੈਗਾ।
ਹਾਂ, ਬੜਾ ਬਾਕਮਾਲ ਕੁਐਸਚਨ ਪੁੱਛਿਆ ਤੁਸੀਂ ਸਰਦਾਰ ਦਲਜੀਤ ਸਿੰਘ। ਇਹਦੇ ਵਿੱਚ ਇਹ ਹੈ ਵੀ ਜਦੋਂ ਵੀ ਕਾਜ਼ ਆਫ ਐਕਸ਼ਨ ਹੋ ਗਿਆ, ਜਦੋਂ ਫਰਜ਼ ਕਰੋ ਉਹਨਾਂ ਨੂੰ ਜਿਸ ਦਿਨ ਮੈਂਟਲ ਹਰਾਸਮੈਂਟ ਹੋਈ, ਜਿਵੇਂ ਫਰਜ਼ ਕਰੋ ਜਿਸ ਤਾਰੀਖ ਨੂੰ ਉਹਨਾਂ ਨੇ ਫਲਾਈ ਕਰਨਾ ਸੀ, ਉਸ ਤੋਂ ਦੋ ਸਾਲ ਦੇ ਅੰਦਰ ਅੰਦਰ ਆ ਸਕਦੇ ਨੇ। ਦੋ ਸਾਲ from the date of cause of action. ਇਸ ਕਰਕੇ ਉਹਨਾਂ ਕੋਲੇ ਦੋ ਸਾਲ ਦਾ ਸਮਾਂ ਹੁੰਦਾ ਹੈਗਾ। ਉਹ ਆਪਣੀ ਮੈਂਟਲ ਹਰਾਸਮੈਂਟ ਲਈ, ਆਪਣੇ ਰਿਫੰਡ ਲਈ, ਆਪਣੇ ਹੋਰ ਜਿਹੜੇ ਲੀਗਲ ਐਕਸਪੈਂਸ ਨੇ, ਉਹਦੇ ਲਈ ਕੇਸ ਕਰ ਸਕਦੇ ਨੇ।